ਵਿਕਾਸ ਹੋਵੇ ਜੀ ਸਾਡੇ ਪਿੰਡ ਦਾ, ਉਹ ਦੱਸ ਦਿਓ।
ਕੁਝ ਵੀ।
ਤੁਹਾਡੇ ਪਿੰਡ ਵੀਰੇ
ਸਭ ਨਾਲੋਂ ਵੱਡੀ ਗੱਲ ਇੱਕ ਗੱਲ ਸੀਗੀ, ਤੁਹਾਨੂੰ ਇੱਕ ਇੱਕ ਪੁਆਇੰਟ ਕੀਤਾ ਸੀਗਾ ਵੀ ਸਾਡੇ ਪਿੰਡ ਦਾ ਜਿਹੜਾ ਪਾਣੀ ਹੈਗਾ ਨਾਲੇ ਦਾ।
ਨਾਲੇ ਦਾ, ਹਾਂ।
ਹੁਣ ਤੁਸੀਂ ਕਹਿ ਰਹੇ ਹੋ ਕਿ ਚੋਣ ਜਾਬਤਾ ਲੱਗ ਗਿਆ, ਇੱਥੇ ਖੜੇ ਰਹੋ, ਕੋਈ ਚੱਕਰ ਨਹੀਂ।
ਕੈਂਪ 'ਚ ਹੀ ਆਈ ਸੀਗੀ।
ਵੀ ਕਹਿੰਦੇ ਮਤਲਬ ਵੀ ਚੋਣ ਜਾਬ ਜਿੱਦੇ ਤੁਸੀਂ ਪਹਿਲੇ ਦਿਨ ਇੱਥੇ ਆਏ ਹੋ, ਉੱਥੇ ਖੜੇ ਸੀ ਨਾ, ਤੁਸੀਂ ਨੇ ਕਿਹਾ ਸੀ ਪਹਿਲੀ ਪਹਿਲੀ ਪਿੰਡ ਦੀ ਇਹੀ ਪਲਾਨਿੰਗ ਹੈਗੀ ਵੀ ਮੈਂ ਉਹ ਸਾਡੇ ਬਜ਼ੁਰਗ ਨੇ ਇੱਕ ਨੇ ਕਿਹਾ ਸਾਨੂੰ ਸਾਨੂੰ ਹੋਰ ਕੁਝ ਨਹੀਂ ਚਾਹੀਦਾ, ਸਾਨੂੰ ਪਾਣੀ ਦੀ ਉਹ ਪ੍ਰੋਬਲਮ ਹੈ, ਉਹ ਚਾਹੀਦੀ ਹੈਗੀ।
ਬਿਲਕੁਲ। ਇੱਕ ਮਹੀਨੇ ਬਾਅਦ ਵੀਰੇ ਤੁਹਾਡਾ ਕੰਮ ਹੋ ਜਾਊਗਾ।
ਸਰ ਜੀ, ਵੀਰ ਵੀਰ ਮੇਰੇ ਮੇਰੀ ਗੱਲ ਸੁਣ।
ਵੀਰੇ, ਪੈਸੇ ਦਸ ਤਾਂ
ਵੀਰੇ, ਇੱਕ ਮਿੰਟ ਗੱਲ ਤਾਂ ਸੁਣ ਲਓ ਜੀ ਪਲੀਜ਼।
ਦੇਖ, ਮੈਨੂੰ ਪਤਾ ਹੈ, ਤੁਹਾਡੇ ਨਾਲ ਤੁਹਾਡੇ ਨਾਲ ਅਸੀਂ ਖੜੇ ਹਾਂ, ਵੋਟ ਪਾਵਾਂਗੇ, ਵੋਟ ਪਾਈ ਹੈ, ਵੋਟ ਪਾ ਕੇ ਵੀ ਰਹਾਂਗੇ।
ਧੰਨਵਾਦ ਜੀ।
ਹਾਂ, ਇਹੀ ਜੀ ਗੱਲ ਹੈ।
ਕੋਈ ਗੱਲ ਨੀ, ਹੋ ਜਾਊਗਾ।
ਇਹ ਤਿੰਨ ਸਾਲ ਹੋ ਗਏ ਸਰ ਜੀ।
ਜਿਹੜੀ ਦੇਰੀ ਹੋਈ ਉਹਦੇ ਲਈ ਮੈਂ ਮਾਫੀ ਚਾਹੁੰਦੀ ਆ, ਹੋ ਜਾਊਗਾ। ਚੋ ਪੈਸੇ ਮੈਂ ਪਾਤੇ, ਚੋਣ ਜਾਬਤੇ ਦੁਬਾਰਾ ਸ਼ੁਰੂ ਹੋ ਜਾਊਗਾ, ਹਨਾ?
ਸਰ ਜੀ, ਚੋਣ ਜਾਬਤਾ
ਵੀਰੇ, ਮੈਂ ਕਰਵਾਉਂਗਾ ਜੇ ਨਾ ਹੋਇਆ।
ਵੱਡੇ ਵੀਰ, ਕਿਸਾਨਾਂ ਦੀ ਐਮਐਸਪੀ ਦੀ ਗੱਲ ਹੋਈ, ਉਹਦੇ ਬਾਰੇ ਕੁਝ ਹੋਇਆ ਜਾਂ ਕਿਸਾਨਾਂ ਦੀ ਐਮਐਸਪੀ ਦੇ ਬਾਰੇ ਵੀ ਕੋਈ ਗੱਲ ਹੋਈ ਹੋਵੇ?
ਕਿਵੇਂ ਦੇ ਦੂਗੀ?
ਆ ਦੇਖੋ, ਉਸ ਟਾਈਮ ਤਾਂ ਪੰਜ ਮਿੰਟਾਂ ਦੇ ਵਿੱਚ ਮਿਲ ਰਹੀ ਸੀ। ਇੱਕ ਮਿੰਟ, ਉਸ ਟਾਈਮ ਕਿਹਾ ਗਿਆ ਸੀ ਅੱਜ ਕਿੰਨਾ ਟਾਈਮ ਹੋ ਗਿਆ ਐਮਐਸਪੀ ਆਈ ਨੂੰ? ਪੰਜਾਂ ਮਿੰਟਾਂ ਦੇ ਵਿੱਚ ਕਿੰਨਾ ਟਾਈਮ ਹੋ ਗਿਆ? ਸਾਨੂੰ ਉਹ ਜਵਾਬ ਦਿਓ ਨਾ ਮੈਡਮ। ਅਸੀਂ ਇਹ ਜਾਣਨਾ ਚਾਹੁੰਦੇ ਹਾਂ ਕਿ ਪੰਜਾਂ ਮਿੰਟਾਂ ਦੀ ਬਜਾਏ ਕਿੰਨੇ ਟਾਈਮ ਨਿਕਲ ਗਿਆ।
ਜਵਾਬ ਦੇ ਤੈਨੂੰ ਕੋਈ ਰੋਕਦਾ?
ਜਦੋਂ ਸਾਡੇ ਸਕੂਲ ਦੇ ਲਈ ਅੱਜ ਸਾਡੇ ਪਿੰਡ ਸਾਡੇ ਪਤਵੰਤੇ ਸਾਡੇ ਸਕੂਲ ਦੇ ਲਈ ਗਏ ਸੀ, ਉਸ ਟਾਈਮ ਸਕੂਲ ਦੇ ਲਈ ਕੋਈ ਸਾਡੇ ਸਕੂਲ ਨੂੰ ਕੋਈ ਸੁਵਿਧਾ ਮਿਲੀ?